ਗੁਲਸ਼ਨ ਗੁਪਤਾ ਵਾ, ਮੇਰੀ ਦੁਕਾਨ ਆ ਗੌਰਮੈਂਟ ਕਾਲਜ ਰੋਡ ਤੇ।
ਸਰ, ਕੀ ਗੱਲ ਹੋ ਗਈ ਹੈ?
ਸਰ, ਇੱਦਾਂ ਸਵੇਰੇ ਮੈਂ ਤਾਂ ਸ਼ਾਮੀ ਦੁਕਾਨ ਵਧਾ ਕੇ ਘਰ ਚਲ ਗਿਆ ਸੀ ਤੇ ਸਵੇਰੇ ਕੋਈ 5:15, 5:30 ਵਜੇ ਮੇਰੇ ਪਿੱਛੇ ਗੁਆਂਢੀਆਂ ਦਾ ਫੋਨ ਆਇਆ ਵੀ ਭਾਜੀ, ਤੁਹਾਡਾ ਤਾਂ ਸਮਾਨ ਬਾਹਰ ਪਿਆ ਦਾ ਵਾ ਦੁਕਾਨ ਦਾ। ਤੇ ਮੈਂ ਕਿਹਾ ਯਾਰ, ਮੈਂ ਤਾਂ ਦੁਕਾਨ ਵਧਾ ਕੇ ਗਿਆ ਤੇ ਦੁਕਾਨ ਦਾ ਸਮਾਨ ਤਾਂ ਬਾਹਰ। ਤੇ ਕਹਿੰਦੇ ਨਹੀਂ ਜੀ, ਤੁਹਾਡਾ ਕਾਊਂਟਰ ਸਾਰਾ ਬਾਹਰ ਖਿਲਰੇ ਦਾ ਜੀ। ਤੇ ਮੈਂ ਦੌੜਦਾ ਦੌੜਦਾ ਆਇਆ, ਕੈਪਰੀ ਕੁਪਰੀ ਪਾ ਕੇ, ਸਾਡਾ ਘਰ ਲਾਗੇ ਹੀ ਹੈ, ਡਾਕਟਰ ਗੋਲਡੀ ਲਾਗੇ। ਦੌੜਦਾ ਦੌੜਦਾ ਆਇਆ ਮੈਂ ਦੁਕਾਨ ਤੇ, ਤੇ ਵੇਖਿਆ ਤੇ ਮੇਰਾ ਸਮਾਨ ਬਾਹਰ ਕੱਢੇ ਦਾ ਸੀ, ਕਾਊਂਟਰ ਬਾਹਰ ਕੱਢ ਕੇ ਤੇ ਦੂਜੇ ਕੋਲ ਸਮਾਨ ਸਮੂਨ ਖਿਲਾਰ ਰੱਖੇ ਦਾ ਸੀ। ਤੇ ਜਿਹੜਾ ਕਾਊਂਟਰ 'ਚ ਗੱਲਾ ਸੀ, ਉਹਦੀ ਚਾਬੀ ਨਾਲ ਹੀ ਵੈਸੇ ਲੱਗੀ ਦੀ, ਉਹਦੇ 'ਚ ਕੈਸ਼ ਕੱਢ ਕੇ ਕੈਸ਼ ਗਾਇਬ ਸੀ। ਤੇ ਆਪਾਂ ਬਾਅਦ 'ਚ ਅੰਦਰ ਨਹੀਂ ਗਏ, ਪਹਿਲੇ ਕੰਪਲੇਨ ਲਿਖਾ ਕੇ ਆਏ। ਉਹਨਾਂ 'ਚ ਇੱਕ ਹੈਗਾ ਸਾਡਾ ਭਰਾ ਰਿਪੋਰਟਰ ਵਗੈਰਾ, ਉਹ ਆਏ, ਉਹਨਾਂ ਨੂੰ ਦੱਸਿਆ ਤੇ ਫਿਰ ਚੈੱਕ ਕੀਤਾ ਤਾਂ ਗੱਲੇ 'ਚੋਂ ਹੀ ਪੈਸੇ ਕੋਈ 25,000 ਰੁਪਇਆ ਹੈਗਾ ਸੀ, ਕਮੇਟੀਆਂ ਵਗੈਰਾ ਰੱਖੀ ਦੀਆਂ ਸੀ। ਤੇ ਪਤਾ ਹੈ ਵੀ ਸੋਮਵਾਰ ਵਪਾਰੀ ਨੇ ਆਉਣਾ, ਉਹਨੂੰ ਪੈਸੇ ਦੇਣੇ ਆ ਤੇ ਉਹਨਾਂ ਆਪਾਂ ਬਾਹਰੋਂ ਬਾਹਰ ਹੀ ਭੁਗਤਾ ਦਾਂਗੇ ਜੀ। ਤੇ ਬਸ ਉਹ ਪੈਸੇ 25,000 ਆਇਆ ਸੀ, ਉਹ ਪੈਸੇ ਸਾਰੇ ਗਾਇਬ ਆ। ਬਾਕੀ ਉਹਨਾਂ ਨੇ ਸਮਾਨ ਨੂੰ ਕੁਛ ਹੱਥ ਹੁੱਥ ਨਹੀਂ ਲਾਇਆ, ਸਮਾਨ ਉੱਦਾਂ ਦਾ ਉੱਦਾਂ ਹੀ ਪਿਆ ਦਾ ਵਾ। ਤੇ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜੇ ਇਹ ਆਪਣੇ ਮੁਲਾਜ਼ਮ ਚੁਸਤ ਫੁਸਤ ਕੀਤਾ ਜਾਏ, ਅੱਧਾ ਕਾਰਵਾਈ, ਜਿਹੜੇ PCR ਵਾਲੇ ਬੰਦੇ ਆ ਉਹਨਾਂ ਨੂੰ ਜ਼ਰਾ ਸਖਤ ਹਦਾਇਤ ਦਿੱਤੇ ਜਾਣ। ਜਿਹੜੇ ਰਾਤ ਨੂੰ ਕਈ ਲੜਕੇ ਗਰੁੱਪ ਬਣਾ ਕੇ ਘੁੰਮਦੇ ਫਿਰਦੇ ਰਹਿੰਦੇ ਆ 1 ਤੋਂ ਲੈ ਕੇ 4 ਵਜੇ ਤੱਕ, ਉਹਨਾਂ 'ਤੇ ਸਖਤ ਮਤਲਬ ਨਜ਼ਰ ਰੱਖੀ ਜਾਵੇ, ਕਿਉਂਕਿ ਗੁਰਦਾਸਪੁਰ ਸ਼ਹਿਰ 'ਚ ਕਾਂਡ ਬਹੁਤ ਹੋ ਰਹੇ ਨੇ, ਇਹੋ ਜਿਹੇ ਖੋਹੀ ਮੋਹੀ ਦੇ ਕਾਂਡ ਬਹੁਤ ਹੋ ਰਹੇ ਨੇ। ਤੇ ਦੁਪਹਿਰ ਨੂੰ ਹੀ ਸਾਡੇ ਆਹੀ ਰੋਡ ਤੇ 2:30, 3 ਵਜੇ ਮੋਬਾਈਲ ਖੋਹ ਕੇ ਦੌੜੇ ਆ ਦੋ ਬੰਦੇ ਕੁੜੀਆਂ ਕੋਲੋਂ, ਤੇ ਉਸੇ ਰਾਤ ਮੇਰੇ ਇੱਥੇ ਕਾਂਡ ਹੋਇਆ ਵਾ। ਤੇ ਮੈਂ ਤੇ ਸਰਕਾਰ ਅੱਗੇ ਇਹੀ ਚਾਹੁੰਦਾ ਵੀ ਚਲੋ ਮੇਰੀ ਮਾੜੀ ਮੋਟੀ ਹੈਲਪ ਕੀਤੀ ਜਾਏ। ਤੇ ਮੇਰੀ ਦਰਖਾਸਤ ਆ ਵੀ ਥੋੜ੍ਹਾ ਇਹਨਾਂ ਸਖਤੀ ਕਰਕੇ ਗੁਰਦਾਸਪੁਰ ਸ਼ਹਿਰ ਦੇ ਜਿਹੜੇ ਹਾਲਾਤ ਬਣੇ ਕਰਦੇ ਆ, ਇਹਨਾਂ ਤੇ ਥੋੜ੍ਹਾ ਕੰਟਰੋਲ ਕੀਤਾ ਜਾਏ। ਧੰਨਵਾਦ।